ਜ਼ਮੀਨ ਆਉਂਦੀ।
ਇਹ ਉਸੇ ਮਾਤਾ ਦੀ ਪੈਲੀ।
ਅੱਛਾ।
ਠੇਕੇ ਤੇ ਪਾਉਂਦੇ।
ਉਹਦੀ ਪੈਲੀ ਠੇਕੇ ਤੇ ਪਾਉਂਦੇ।
ਹਾਂ।
ਪਹਿਲੀ ਵਾਰੀ ਝੋਨਾ ਲਾਇਆ ਸੀ, ਉਹ ਮਾਰਿਆ ਗਿਆ। ਉਹਦਾ ਵੀ ਅਜੇ ਤੱਕ ਖਰਾਬਾ ਨਹੀਂ ਮਿਲਿਆ।
ਅੱਛਾ, ਨਹੀਂ ਤੁਸੀਂ ਠੇਕੇ ਇੱਥੇ ਲੈ ਕੇ ਜ਼ਮੀਨ
ਨਾ, ਨਾ।
ਉਹ ਤਾਈ ਆਪਦੀ ਦਵਾਉਂਦੇ ਉਹ।
ਅੱਛਾ।
ਪਹਿਲੇ ਸਾਲ ਲਾਇਆ ਝੋਨਾ ਚਾਚੀ ਦਾ।
ਹਾਂ।
ਉਹ ਐਰਕੀ ਫਲੱਡ ਚ ਮਾਰਿਆ ਗਿਆ।
ਹਾਂ।
ਤੇ ਹੁਣ ਆਹ ਕਣਕ ਬੀਜੀ ਨਾ ਸਾਨੂੰ।
ਇੱਧਰ ਆ ਜਾਓ ਮਾੜਾ ਜਿਹਾ,
ਬਾਹਰ ਨੂੰ ਹੋ ਜਾਓ।
ਗੇਟ ਖੋਲੋ ਜੀ। ਕੰਮ 'ਚ ਜ਼ਰੂਰਤਾਂ ਥੋੜੀਆਂ ਹੋਰ ਜ਼ਰੂਰਤਾਂ ਪੂਰੀਆਂ ਵਾਸਤੇ।
ਨਹੀਂ ਨਹੀਂ, ਬਸ ਵੀਰੇ ਹੈ।
ਠੀਕ ਹੈ ਨਾ?
ਮੁੰਡੇ ਦੀ
ਭੈਣ ਜੀ, ਥੋੜਾ ਐਂ ਘੁੰਮੋ ਥੋੜਾ ਜਿਹਾ।
ਹਾਂ, ਆ ਇਧਰ ਆ ਜਾਓ। ਮੁੰਡੇ ਦੀ ਫੀਸ ਹੈਗੀ ਆ?
ਹਾਂਜੀ, ਬੀਐਡ ਦੀ ਫੀਸ।
ਅੱਛਾ, ਕੀ ਸ਼ਰਨਜੀਤ ਕੌਰ ਹੈ ਨਾ?
ਹਾਂਜੀ।
ਹਾਂਜੀ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਆਪਣੇ ਖਾਜੂਵਾਲਾ ਰਾਜਸਥਾਨ ਬੀਕਾਨੇਰ ਤੋਂ ਜੋ ਟੀਮ ਪੰਜਾਬ ਹੜ੍ਹ ਪੀੜਤ ਪਰਿਵਾਰਾਂ ਦੀ ਮਦਦ ਲਈ ਚੌਥੀ ਟੀਮ ਰਵਾਨਾ ਹੋ ਕੇ ਗਈ ਸੀ, ਅੱਜ ਅਸੀਂ ਪਿੰਡ ਰਾਜੀ ਸਭਰਾ ਆਏ ਹੈਗੇ ਆ, ਉਹਦੀਆਂ ਢਾਣੀਆਂ ਹੈ ਤੇ ਇੱਥੇ ਇਸ ਭੈਣ ਦਾ ਜਦੋਂ ਅੰਦਰ ਜਾ ਕੇ ਮਕਾਨ ਦੇ ਹਾਲਾਤ ਵੇਖੇ ਹੈਗੇ ਆ, ਤੁਹਾਨੂੰ ਵੀਡੀਓ ਦੇ ਵਿੱਚ ਮੈਂਸ਼ਨ ਕਰ ਦੇਣਗੇ ਹਾਲਾਤ, ਮਕਾਨ ਬਿਲਕੁਲ ਡਿੱਗਣ ਦੇ ਕਗਾਰ ਤੇ ਹੈ। ਤਾਂ ਵੈਸੇ ਸੰਸਥਾਵਾਂ ਹੋਰ ਬਹੁਤ ਮਦਦ ਕਰ ਰਹੀਆਂ ਜਿੰਨਾ ਕੋਈ ਹੋ ਸਕਦਾ, ਇਹਨਾਂ ਦੀ ਹਜੇ ਤੱਕ ਕੋਈ ਮਦਦ ਨਹੀਂ ਹੋਈ ਸੀਗੀ। ਅਸੀਂ ਇਹਨਾਂ ਨੂੰ ਪਰਿਵਾਰ ਨੂੰ ਮਾਲੀਆ ਮਦਦ ਲਈ 20,000 ਰੁਪਏ ਦੀ ਮਦਦ ਦੇ ਕੇ ਜਾ ਰਹੇ ਹਾਂ। ਪਰਮਾਤਮਾ ਸੇਵਾ ਲੇਖੇ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।